ਜਾਂਦਾ ਕਾਗਜ਼।
ਓਏ,
ਆ ਕੀ ਹੋ ਗਿਆ?
ਓ ਮਾਈ ਗੌਡ!
ਭੈਣ ਨੇ ਬਣਾ ਲਈ ਮਗਰਾਈ, ਬਣਾ ਲਈ ਮਗਰਾਈ।
ਓਏ।
ਮੇਰੇ ਸਾਲ ਦਾ ਆਪਿਆ ਮਗਰਾਈ।
ਤੈਨੂੰ ਮੈਂ ਕੀ ਕਿਹਾ ਸੀ? ਮੈਂ ਕਿਹਾ ਪੀਰ ਪੈਗੰਬਰਾਂ ਜਗ੍ਹਾ ਆਪਣੇ।
ਧੱਕਾ ਦਿੱਤਾ ਹੈ।
ਉਹਨੇ ਧੱਕਾ ਦਿੱਤਾ ਤੈਨੂੰ।
ਹਾਂ, ਚੱਲ ਖੜਾ ਹੋ, ਖੜਾ ਹੋ।
ਹੈਂ? ਖੜਾ।
ਮੇਰੇ ਸਾਲਾ ਤੜਕੇ ਦਾ ਕੰਗਰੀ ਫਿਰੀ ਜਾਂਦਾ ਹੈ।
ਖੜਾ ਹੋ ਜਾ। ਓਏ, ਸੱਟ ਵੱਜੀ ਓਏ।
ਹੈਂ?
ਸੱਟ ਵੱਜੀ ਤੇ ਗੁਪਤ ਅੰਗ ਤੇ।
ਆ ਗੁਪਤ ਅੰਗ ਤੇ ਵੱਜੀ ਤੇ ਕਿਧਰੇ ਨਹੀਂ ਗੋਲਾ ਪਿਆ।
ਆ ਇਹਦਾ ਝੋਲਾ ਜਿਹਾ ਸੁੱਟੋ।
ਕੰਮੀ ਜਿਹਾ ਕਿਉਂ ਜਾਂਦਾ ਹੁਣ?
ਇੱਥੇ ਤਾਂ ਨਹੀਂ ਸੱਟ ਵੱਜੀ ਪੁੜੇ ਤੇ?
ਦਹਿਲ ਗਿਆ ਮੈਂ।
ਹੈਂ?
ਦਹਿਲ ਗਿਆ।
ਨਾਲੇ ਕਿਹਾ ਸੀ।
ਸੱਟ ਸੁੱਟ ਤਾਂ ਨਹੀਂ ਵੱਜੀ ਪੁੜੇ ਤੇ ਮਗਰਾ?
ਠੀਕ ਹੈ ਓਏ?
ਓਏ।
ਕੱਢ ਲੋ।
ਗੁਪਤ ਸੱਟ ਲੱਗੀ ਕੋਈ।
ਐ ਚ ਕੀ ਹੈਗਾ?
ਓਏ, ਝਰ ਝਰ ਦੇ ਕੀ ਕਰੀਏ ਝੋਲੇ ਤੇ ਓਏ?
ਇਹ ਚ ਤਾਂ ਮਗਰਿਆਈ ਹੈ।
ਭੈਣ ਦੀ ਮਗਰਾ।
ਇਹਨੂੰ ਦੱਬ ਦੇ, ਦੱਚੇ ਉੱਧਰ।
ਦੱਬ ਦਾਂਗੇ ਓਏ।
ਇਹਨੂੰ ਬਾਹਰ।
ਈਚੋ ਦਾ ਪਤਾ ਨਹੀਂ ਕੀ ਕੀ ਜਾਨਵਰ ਪਾਈ।
ਫੜ ਤਾਂ ਲਓ ਯਾਰ ਬੱਲੂ।
ਹੈਂ?
ਫੜ ਤਾਂ ਲਓ।
ਚੱਲ।
ਬਾਹਰ ਲਿਆਓ ਇਹਨੂੰ।
ਚੱਲ ਚੱਲ ਉਧਰ।
ਕੱਢੋ ਬੱਲੂ ਗਾੜੇ।
ਤੈਨੂੰ ਮੈਂ ਕਿਹਾ ਸੀ ਘਰੇ ਨਾ ਬਣਾ ਮੀਟ ਮੂਟ ਆਪਣੇ, ਧੱਕਾ ਦਿੱਤਾ ਤੈਨੂੰ ਨੇ।
ਆ ਜੁੱਤੀ।
ਜਿਹਦੀ ਘਰੇ ਜਗ੍ਹਾ ਬਣੀ ਹੋਈ ਹੈ।
ਪੈਣਾ ਇਹਨੇ।
ਸਾਡਾ ਪ੍ਰੋਗਰਾਮ ਖਰਾਬ ਹੋ ਗਿਆ ਮੇਰਾ।
ਐ ਕਰੋ, ਡਾਕਟਰ ਬੁਲਾ ਕੇ ਸੂਆ ਸਾ ਲਵਾ ਦੇ।
ਡਾਕਟਰ ਨੂੰ ਕੁਝ ਨਹੀਂ ਹੋਇਆ ਇਹਨੂੰ ਯਾਰ, ਉਹੀ ਮਰੀ ਜਾਂਦਾਗਾ।
ਹੈਂ? ਨਹੀਂ, ਐ ਕਰ, ਇਹਨੂੰ ਖੇਲ ਚ ਇਹਨੂੰ।
ਚਾਚੇ।
ਹੋਰ।
ਆ ਖੇਲ ਚ ਮਾਰ ਲਾ ਉਹ ਡੁਬਕੀ।
ਐਕਸਰਾ ਉਕਸਰਾ ਤਾਂ ਕਰਾ ਦੋ ਮੇਰਾ।
ਐਕਸਰੇ ਨੂੰ ਕੀ ਹੋਇਆ ਤੈਨੂੰ?
ਇਹ ਖੇਲ ਚ ਮਾਰੋ ਇਹਨੂੰ ਵਿੱਚ ਜਾ ਕੇ ਯਾਰ, ਛੱਡ ਦੋ ਪਾਣੀ।
ਮਗਰਾਈ ਮਗਰੂ ਇੱਥੇ ਤਾਂ ਨੀ ਡਿੱਗਿਆ ਕਿਤੇ, ਉਹਦਾ ਪਿੰਜਰਾ ਕੱਢਤਾ ਹੋਵੇ।
ਉਹ ਤਾਂ ਪੂਰੀ ਹੋ ਗਈ ਜਦੋਂ ਡੰਡਾ
ਭੈਣ ਨੇ ਉਹਦਾ ਵੀ ਕੱਢਤਾ ਅੰਡਾ ਪੋਟਾ। ਇਹਨੂੰ ਐ ਕਰ, ਕਹੀ ਤੇ ਧਰ ਕੇ ਲੈ ਜਾ ਮਗਰਾਈ ਜੀ ਨੂੰ, ਦੱਬਿਆ ਯਾਰ ਕਿਤੇ।
ਭੈਣ ਦਾ ਖਸਮ ਦਾ ਜਾਨਵਰ, ਇੰਨੇ ਜਾਨਵਰ ਮਾਰਦਾ ਨਾ, ਇੰਨੇ ਜਾਨਵਰ ਮਾਰਦਾ ਇਹ, ਸਾਰਾ ਪਾਪ ਮੇਰਾ ਪੰਜਾਬ ਤੇ ਆਉਂਦਾ ਇਹ।